ਤੁਸੀਂ PB04 TV ਦੇਖ ਰਹੇ ਹੋ। ਸਾਦਿਕ ਤੋਂ ਇੱਕ ਵਿਸ਼ੇਸ਼ ਰਿਪੋਰਟ। ਬਾਬਾ ਸ਼ੇਖ ਫਰੀਦ ਸਾਹਿਤ ਵਿਚਾਰ ਮੰਚ ਪੰਜਾਬ ਵੱਲੋਂ ਇੱਕ ਵਿਸ਼ੇਸ਼ ਸਮਾਗਮ ਕੀਤਾ ਗਿਆ। ਆਸਟ੍ਰੇਲੀਆ ਦੇ ਐਡੀਲੇਡ ਤੋਂ ਆਏ ਪੰਜਾਬੀ ਦੇ ਪਿਆਰੇ ਕਰਨ ਬਰਾੜ ਦੇ ਸਨਮਾਨ 'ਚ ਅਰੋੜਾ ਮੈਡੀਕਲ ਸਾਦਿਕ ਵਿਖੇ ਇੱਕ ਵਿਸ਼ੇਸ਼ ਸਮਾਗਮ ਕੀਤਾ ਗਿਆ, ਜਿਸ ਵਿੱਚ ਸਾਦਿਕ ਦੇ ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ ਨੇ ਹਾਜ਼ਰੀ ਭਰੀ ਹੈ। ਕਰਨ ਬਰਾੜ, ਜੋ ਕਿ ਪੰਜਾਬੀ ਸੱਭਿਆਚਾਰ, ਮਾਂ ਬੋਲੀ ਅਤੇ ਸਾਹਿਤ ਨੂੰ ਸਮਰਪਿਤ ਸ਼ਖਸੀਅਤ ਨੇ, ਉਹਨਾਂ ਇਸ ਸਮਾਗਮ 'ਚ ਸ਼ਿਰਕਤ ਕੀਤੀ ਔਰ ਸ਼ੇਖ ਫਰੀਦ ਸਾਹਿਤ ਵਿਚਾਰ ਮੰਚ ਪੰਜਾਬ ਵੱਲੋਂ ਉਹਨਾਂ ਦਾ ਸਨਮਾਨ ਅਰੋੜਾ ਮੈਡੀਕਲ ਵਿਖੇ ਕੀਤਾ ਗਿਆ, ਜਿਸ ਵਿੱਚ ਡਾਕਟਰ ਅਮਰਜੀਤ ਅਰੋੜਾ ਤੇ ਸੁਖਵਿੰਦਰ ਮਰਾੜ ਸਮੇਤ ਕਈ ਸ਼ਖਸੀਅਤਾਂ ਹਾਜ਼ਰ ਰਹੀਆਂ। ਇਸ ਮੌਕੇ ਤੇ ਬੋਲਦਿਆਂ ਕਰਨ ਬਰਾੜ ਨੇ ਆਖਿਆ, ਸੁਣਦੇ ਹਾਂ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਾਦਿਕ ਪਹੁੰਚੇ ਹੋ ਤੁਸੀਂ ਵਿਦੇਸ਼ ਦੀ ਧਰਤੀ ਤੋਂ।
ਪਹਿਲੀ ਗੱਲ ਤਾਂ ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ। ਮੈਂ ਥੋੜ੍ਹਾ ਜਿਹਾ ਭਾਵੁਕ ਵੀ ਹਾਂ, ਕਿਉਂਕਿ ਆਪਦੇ ਜਿਨ੍ਹਾਂ ਨੂੰ ਮੇਰੇ ਉਸਤਾਦ ਹੀ ਹੈ, ਮੇਰੇ ਸਭ ਵੱਡਾ ਬ੍ਰਦਰ ਹੈ ਮੇਰਾ।
ਛੋਟੇ ਭਰਾ, ਛੋਟੇ।
ਤੇ ਮੈਂ ਉਹਨਾਂ ਦੇ ਹੱਥੋਂ ਸਨਮਾਨ ਲੈ ਰਿਹਾ। ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਪ੍ਰਾਪਤੀ ਆ। ਮੈਂ ਕੁਛ ਨਹੀਂ ਕੀਤਾ ਗਾ, ਕੁਛ ਵੀ ਨਹੀਂ, ਬਸ ਇਹਨਾਂ ਦਾ ਪਿਆਰ ਆ ਜਿਹੜਾ ਇਹਨਾਂ ਨੇ ਮੈਨੂੰ ਇੱਥੋਂ ਤੱਕ, ਇਹਨਾਂ ਨੇ ਮੈਨੂੰ ਸਮਝਿਆ। ਮੈਂ ਹਮੇਸ਼ਾ ਨਿਭੀ ਰਹੂੰਗਾ ਸਾਰਿਆਂ ਦਾ, ਤੁਹਾਡਿਆਂ ਦਾ।
Thank you.
ਧੰਨਵਾਦ, ਮਿਲਦਾ ਰਹੂੰਗਾ ਤੁਹਾਨੂੰ ਸਦਾ ਹੀ।
Thank you. ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਨਿੰਦਰ ਜੀ?
ਕਰਨ ਬਰਾੜ ਐਡੀਲੇਡ ਰਹਿੰਦੇ ਨੇ ਆਸਟ੍ਰੇਲੀਆ 'ਚ, ਔਰ ਪੰਜਾਬੀ ਸੱਭਿਆਚਾਰ ਨੂੰ ਸਮਰਪਿਤ ਇਹਨਾਂ ਦੀਆਂ ਵੀਡੀਓਜ਼, ਆਡੀਓਜ਼ ਔਰ ਖਾਸ ਕਰਕੇ ਪੰਜਾਬੀ ਭਾਸ਼ਾ 'ਚ ਵਿਅੰਗ ਲਿਖਣਾ ਜਾਂ ਸਟਾਇਰ ਕਰਨਾ ਖੂਬਸੂਰਤ ਸ਼ਬਦਾਂ 'ਚ ਇਹਨਾਂ ਦੇ ਹਿੱਸੇ ਆਉਂਦਾ। ਔਰ ਮੈਂ ਬੜੇ ਸਾਲਾਂ ਤੋਂ ਇਹਨਾਂ ਨੂੰ, ਲਗਭਗ 12-14 ਸਾਲਾਂ ਤੋਂ ਜਾਣਦਾ। ਔਰ ਇਹਨਾਂ 'ਚ ਇੱਕ ਚਿਣਗ ਹੈ ਮਾਂ ਬੋਲੀ ਦੀ ਸੇਵਾ ਕਰਨ ਦੀ, ਸੱਭਿਆਚਾਰ ਦੀ, ਕਿਉਂਕਿ ਦੂਰ ਜਦੋਂ ਧਰਤੀ ਤੋਂ ਜਾਂਦੇ ਹਾਂ, ਉੱਥੇ ਜਾ ਕੇ ਅਸੀਂ ਬਹੁਤ ਰੁੱਝ ਜਾਂਦੇ ਹਾਂ ਤੇ ਆਪਣੀ ਰੋਟੀ ਰੋਜ਼ੀ ਦੇ ਚੱਕਰ 'ਚ ਉਲਝ ਜਾਂਦੇ। ਪਰ ਇਹੋ ਜਿਹੇ ਇਨਸਾਨ ਜਿਹੜੇ ਆ, ਉਹ ਆਪਣੀ ਰੋਜ਼ੀ ਰੋਟੀ ਤਾਂ ਕਰਦੇ ਹੀ ਹੈ ਨਾਲ ਹੀਲਾ ਵਸੀਲਾ, ਜਿਹੜਾ ਸ਼ਬਦਾਵਲੀ, ਮਾਂ ਬੋਲੀ ਪੰਜਾਬੀ, ਆਪਦਾ ਪੰਜਾਬ ਧਰਤੀ ਦੇ ਉੱਤੇ ਜੋ ਪਰੰਪਰਾਵਾਂ ਨੇ, ਪੰਜਾਬ ਦੀ ਸੱਭਿਆਚਾਰ ਆ, ਉਹਨੂੰ ਸੰਭਾਲ ਕੇ ਰੱਖਣਾ ਬੜਾ ਕਮਾਲ ਦਾ ਦ੍ਰਿਸ਼ ਹੈ। ਇੱਕ ਦਿਨ ਮੈਂ ਦੇਖ ਰਿਹਾ ਸੀ ਇਹਨਾਂ ਦਾ ਵੀਡੀਓ, ਜਿਹੜਾ ਪੁਰਾਣੇ ਤਵੇ ਗ੍ਰਾਮੋਫੋਨ ਹੁੰਦੇ ਆ, HMV ਦੇ ਵਿੱਚ ਜਾਂ ਹੋਰ ਤਵੇ ਆਉਂਦੇ ਸੀ, ਉਹ ਉਹਨਾਂ ਨੂੰ ਡਿਸਪਲੇ ਕਰਕੇ ਪਿੱਛੇ ਉਸਤਾਦ ਯਮਲਾ ਜੀ ਦਾ ਗੀਤ ਆ ਜਾ ਬਾਜਾਂ ਵਾਲਿਆ ਲਾ ਕੇ, ਉਹਨੂੰ ਲੱਖਾਂ ਲੋਕਾਂ ਨੇ ਬਹੁਤ ਪਸੰਦ ਕੀਤਾ ਉਹਦੇ ਉੱਤੇ। ਸੋ ਇਸ ਤਰ੍ਹਾਂ ਦੇ ਯਤਨ ਅੱਛੇ ਲੱਗਦੇ ਆ ਔਰ ਓਪਰੀ ਧਰਤੀ ਤੇ ਤਾਂ ਬਹੁਤ ਹੀ ਅੱਛੇ ਲੱਗਦੇ। ਸੋ ਕਰਨ ਬਰਾੜ ਨੂੰ ਆਸਟ੍ਰੇਲੀਆ ਤੋਂ ਇੱਥੇ ਪੰਜਾਬ ਆਪਣੇ ਪਿੰਡ ਆਉਣ ਤੇ, ਤੇ ਫਿਰ ਅਰੋੜਾ ਮੈਡੀਕਲ ਹਾਲ ਸਾਦਿਕ ਤੇ ਸ਼ੇਖ ਫਰੀਦ ਮੰਚ ਵੱਲੋਂ ਸਾਰੇ ਹੀ ਮੇਰੇ ਮੈਂਬਰ ਭਰਾ ਬੱਚੇ, ਉਹਨਾਂ ਵੱਲੋਂ ਸਨਮਾਨਿਤ ਕਰਨ ਤੇ ਅਗਾਊਂ ਵਧਾਈ। Thank you.
Thank you.